ਰਾਗ
ਆਸਾ ਸ਼ੰਤ ਮਹੱਲਾ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਘਰ ਪਹਿਲਾ। ਜੀਵਨੋ ਮੈਂ ਜੀਵਨ ਪਾਇਆ, ਗੁਰਮੁਖ ਭਾਈ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਸਤਿਗੁਰੂ ਚੌਥੇ ਪਾਤਸ਼ਾਹ ਗਰੀਬ ਨਵਾਜ ਅੰਤਰਜਾਮੀ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਿਨ੍ਹਾਂ ਰਚਨਾ ਰਚੀ ਹੈ, ਸਤਿਗੁਰੂ ਅਮਰਦਾਸ ਸਾਹਿਬ ਦੀ ਆਗਿਆ ਨਾਲ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਗਰੀਬ ਨਵਾਜ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੁੱਖ ਭੰਜਨੀ ਬੇਰ ਦੇ ਹੇਠਾਂ ਆਪ ਜੀ ਦਾ ਦੀਵਾਨ ਲੱਗਾ ਹੋਇਆ ਹੈ। ਬੇਅੰਤ ਗੁਰਸਿੱਖ ਸਤਿਗੁਰੂ ਦੇ ਦਰਸ਼ਨ ਪਰਸ ਕੇ ਨਿਹਾਲ ਹੋ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ ਅੰਤਰਜਾਮੀ ਦੇ ਪਾਸ ਉਸ ਵੇਲੇ ਪ੍ਰੇਮੀਆਂ ਨੇ ਬੇਨਤੀ ਕੀਤੀ ਕਿ ਮਹਾਰਾਜ ਸਤਿਗੁਰੂ ਅਮਰਦਾਸ ਸਾਹਿਬ ਜੀ ਦੇ ਪਾਸੋਂ ਆਪ ਨੂੰ ਕਿਹੜੀ ਕਿਹੜੀ ਦਾਤ ਪ੍ਰਾਪਤ ਹੋਈ ਹੈ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਜੀ ਇਹ ਪਰਮ ਪਵਿੱਤਰ ਸੰਤਾਂ ਨੂੰ ਗੁਰੂ ਸਾਹਿਬ ਦੀ ਦਿੱਤੀ ਹੋਈ ਦਾਤ ਦੁਆਰਾ ਬਖਸ਼ਿਸ਼ ਕਰਦੇ ਹੋਏ ਇਹ ਸੰਤ ਬਾਣੀ, ਜਿਸ ਵਿੱਚ ਜਸ ਹੈ ਪਰਮੇਸ਼ਰ ਦਾ, ਛੇ ਛੇ ਤੁਕਾਂ ਵਾਲੀਆਂ ਜਿਨ੍ਹਾਂ ਦੀਆਂ ਪੌੜੀਆਂ ਹਨ, ਸੰਤ ਕਾਵਿ ਤੇ ਸੰਗੀਤ ਨੂੰ ਮਿਲਾ ਕੇ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ। ਚੌਥੇ ਪਾਤਸ਼ਾਹ ਪਹਿਲੇ ਘਰ ਸਰਕਾਰ ਦੇ ਅੰਦਰ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਜੀਵਨੋ ਮੈਂ ਜੀਵਨ ਪਾਇਆ,
ਗਰੀਬ ਨਵਾਜ ਫਰਮਾਉਂਦੇ ਨੇ, ਹੇ ਗੁਰਸਿੱਖੋ, ਜੀਵਨੋਂ ਮੈਂ ਜੀਵਨ ਪਾਇਆ। ਜੀਵਨੋਂ ਇਹ ਉਲਾਲਾ ਹੁੰਦਾ ਛੰਦ ਦਾ, ਦੀਪ ਅਲੰਕਾਰ ਵੀ ਇਸ ਨੂੰ ਕਹਿੰਦੇ ਹੈ। ਇੱਕ ਚੀਜ਼ ਨੂੰ ਦੋ ਦੋ ਵਾਰੀ ਬਿਆਨ ਕਰਨਾ। ਜੀਵਨੋਂ ਮੈਂ ਜੀਵਨ ਪਾਇਆ, ਜੀਵਨ ਭਾਈ ਅਸੀਂ ਪਾਇਆ ਹੈ, ਜੀਵਨ ਅਸੀਂ ਪਾਇਆ ਹੈ। ਇਹ ਨਿਸ਼ਚੈਵਾਚਕ ਵਾਕ ਹੋਣਗੇ। ਜੀਵਨੋਂ ਮੈਂ ਜੀਵਨ ਪਾਇਆ, ਜੀਵਨੋਂ ਜੀਵਨਾਂ ਵਿੱਚੋਂ ਸੰਸਾਰ ਦੇ ਅੰਦਰ ਜੀਵਨ ਹਨ। ਕਿਸੇ ਦਾ ਵਿਵਹਾਰੀ ਜੀਵਨ ਹੈ, ਕਿਸੇ ਦਾ ਡਾਕਟਰ ਪੁਣੇ ਦਾ, ਕਿਸੇ ਦਾ ਵਕੀਲ ਪੁਣੇ ਦਾ, ਕਿਸੇ ਦਾ ਕੋਈ ਕਿਸੇ ਪ੍ਰਕਾਰ ਦਾ ਜੀਵਨ ਹੈ। ਪਰ ਇਹਨਾਂ ਸਾਰਿਆਂ ਜੀਵਨ ਜ਼ਿੰਦਗੀਆਂ ਵਿੱਚੋਂ ਅਸੀਂ ਜੀਵਨ ਜੋ ਸਾਰਿਆਂ ਦੀ ਜ਼ਿੰਦਗੀ ਰੂਪ ਚੇਤਨ ਸਰੂਪ ਬ੍ਰਹਮ ਹੈ, ਉਸ ਜੀਵਨ ਨੂੰ ਅਸੀਂ ਪਾਉਣਾ ਕੀਤਾ ਹੈ। ਹਜ਼ੂਰ ਫਰਮਾਉਂਦੇ ਹਨ,
ਗੁਰਮੁਖ ਭਾਏ ਰਾਮ।
ਇਹ ਗੁਰਾਂ ਦੁਆਰਾ ਗੁਰਮੁਖ ਬਣ ਕੇ ਜਦੋਂ ਭਾਏ ਰਾਮ ਸੱਚੇ ਪਾਤਸ਼ਾਹ ਨੂੰ ਭਾ ਗਏ, ਰਾਮ ਹੇ ਪਿਆਰੇ, ਜਦੋਂ ਸਤਿਗੁਰੂ ਜੀ ਨੂੰ ਭਾ ਗਏ, ਉਸ ਜ਼ਿੰਦਗੀਆਂ ਵਿੱਚੋਂ ਇਹ ਜ਼ਿੰਦਗੀ ਆਤਮ ਜੀਵਨ ਦੁਨੀਆ ਦਾ ਜਿਹੜਾ ਜਿਉਣਾ ਹੈ, ਮਹਾਰਾਜ ਕਹਿੰਦੇ ਮਰਨੰ ਬਿਸਰਨੰ ਗੋਬਿੰਦਾ ਹੈ, ਜਿਹੜਾ ਗੋਬਿੰਦਾ ਵਿਸਰ ਜਾਣਾ ਇਹ ਮਰਨਾ ਹੈ। ਜੀਵਨ ਨੂੰ ਹਰ ਨਾਮ ਧਿਆਉਣਾ ਹੈ, ਜੋ ਪਰਮੇਸ਼ਰ ਦਾ ਨਾਮ ਧਿਆਉਣਾ ਇਹ ਜ਼ਿੰਦਗੀ ਹੈ ਭਗਤਾਂ ਦੀ ਮੰਨੀ ਹੋਈ। ਇਸੇ ਪ੍ਰਕਾਰ ਬ੍ਰਹਮ ਵੇਤਿਆਂ ਨੇ ਉਹ ਐਸਾ ਜੀਵਨ ਪਾਇਆ, ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਜ਼ਰ ਨਾ ਆਇਆ। ਐਸਾ ਉਹ ਵਿਆਪਕ ਸਰੂਪ ਹੈ, ਨਾ ਉਹ ਮਰਦਾ ਹੈ, ਨਾ ਜਨਮਦਾ ਹੈ, ਨਾ ਆਉਂਦਾ ਨਾ ਜਾਂਦਾ ਹੈ। ਐਸਾ ਸਰੂਪ ਜੋ ਚੇਤਨ ਹੈ ਜੀਵਨ ਰੂਪ ਸਾਰਿਆਂ ਵਿੱਚ, ਸੋ ਉਹ ਜੀਵਨ ਜ਼ਿੰਦਗੀਆਂ ਦੇ ਵਿੱਚੋਂ ਜੀਵਨ ਰੂਪ ਜੋ ਚੇਤਨ ਪਰਮੇਸ਼ਰ ਅਸੀਂ ਪਾਇਆ ਹੈ।
ਗੁਰਮੁਖ ਭਾਏ RAM।
ਗੁਰੂ ਜੋ ਮੁਖੀ ਗੁਰੂ ਅਮਰਦਾਸ ਸਾਹਿਬ ਜੀ ਹਨ, ਉਹਨਾਂ ਦੇ ਭਾਵ ਪ੍ਰੇਮ ਕਰਕੇ ਦਾਤ ਪ੍ਰਾਪਤ ਹੋਈ ਹੈ। ਰਾਮ ਹੇ ਭਾਈ, ਗੁਰਮੁਖ ਪਦਵੀ ਸੱਚੇ ਪਾਤਸ਼ਾਹ ਨੇ ਬਖਸ਼ੀ, ਗੁਰਮੁਖ ਰੋਮ ਰੋਮ ਹਰ ਧਿਆਵੈ ਦੀ ਦਾਤ ਦਿੱਤੀ ਤੇ ਮਹਾਰਾਜ ਸਾਹਿਬ ਨੂੰ ਭਾਵੇ ਜਦੋਂ ਇਹ ਗੁਰਮੁਖਾਂ ਦੀ ਸੰਗਤ ਦੇ ਭਾਵਨਾ ਕਰਕੇ ਦਾਤ ਪ੍ਰਾਪਤ ਹੋਈ ਹੈ। ਹੇ ਰਾਮ ਹੇ ਪਿਆਰੇ।
ਹਰ ਨਾਮੋ ਹਰ ਨਾਮ ਦੇਵੈ,
ਇਸੇ ਤਰ੍ਹਾਂ ਦੀਪਸਾ ਅਲੰਕਾਰ ਦੁਆਰਾ ਕਹਿੰਦੇ ਹਰ ਨਾਮੋ ਹਰੀ ਦਾ ਨਾਮ, ਹਰੀ ਦਾ ਨਾਮ ਮਹਾਰਾਜ ਸਾਹਿਬ ਦਿੰਦੇ ਹਨ। ਹਰ ਨਾਮੋ ਹਰੇਕ ਨਾਮਾਂ ਵਿੱਚੋਂ ਦੁਨੀਆ ਦੇ ਚੋਂ ਹਰੀ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਜੀ ਬਖਸ਼ਦੇ ਹਨ।
ਮੇਰਾ ਪ੍ਰਾਨ ਵਸਾਏ RAM।
ਸਤਿਗੁਰੂ ਅਮਰਦਾਸ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕਰਕੇ ਸਾਡੇ ਪ੍ਰਾਣਾਂ ਵਿੱਚ ਵਸਾਤਾ ਅੰਮ੍ਰਿਤ ਨਾਮ ਨੂੰ। ਹੇ ਭਾਈ, ਮੇਰੇ ਪ੍ਰਾਣ ਵਸਾਏ ਰਾਮ, ਮੇਰੇ ਪ੍ਰਾਣ ਹੈ ਨਾਮ ਵਿੱਚ, ਨਾਮ ਤੋਂ ਬਿਨਾਂ ਸਾਡਾ ਮਰਨਾ ਹੁੰਦਾ ਹੈ। ਮਹਾਰਾਜ ਨੂੰ ਨਾਮ ਦੀ ਦਾਤ ਦੇ ਕੇ ਸਾਡੇ ਪ੍ਰਾਣਾਂ ਨੂੰ ਵਸਦੇ ਕੀਤਾ ਹੈ, ਨਹੀਂ ਤਾਂ ਕਦੇ ਦੇ ਨਿਕਲ ਜਾਂਦੇ। ਸੋ ਇਸ ਪ੍ਰਕਾਰ ਮੇਰੇ ਪ੍ਰਾਣਾਂ 'ਚ ਗੁਰਮੁਖ ਦੇ ਅੰਦਰ ਸਾਸ ਸਾਸ ਹਰ ਗਾਈ ਹੈ, ਪ੍ਰਾਣਾਂ ਵਿੱਚ ਮਹਾਰਾਜ ਸਾਹਿਬ ਦਾ ਨਾਮ ਵਸਾਤਾ ਹੈ।
ਹਰ ਹਰ ਨਾਮ ਮੇਰਾ ਪ੍ਰਾਨ ਵਸਾਏ,
ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਹਰੀ ਜੋ ਸਾਰਿਆਂ ਵਿਘਨਾਂ ਦਾ ਨਾਸ਼ਕ ਹੈ, ਹਰੀ ਜੋ ਸੰਸੇ ਪ੍ਰਮਾਣਗਤ ਦਾ ਹਾਰਕ ਹੈ, ਹਰੀ ਜੋ ਪ੍ਰਮੇਗਤ ਸੰਸੇ ਦਾ ਹਾਰਕ ਹੈ, ਹਰੀ ਜੋ ਵਿਪਰਜੇ ਬੁੱਧੀ ਦਾ ਹਾਰਕ ਹੈ, ਉਹ ਹਰੀ ਜੀ ਦੇ ਨਾਮ ਕਰਕੇ ਜਿਨ ਹਰਿਆ ਕੀਆ ਸੰਸਾਰ, ਉਹ ਹਰਿਆਵਲਤਾ ਕੀਤੀ ਹੈ ਸਾਰੇ ਸੰਸਾਰ 'ਚ ਆਪਦੀ ਚੇਤਨ ਸੱਤਾ ਪਾ ਕੇ ਉਹ ਨਾਮ ਮਹਾਰਾਜ ਨੇ ਮੇਰੇ ਪ੍ਰਾਣਾਂ ਵਿੱਚ ਵਸਾ ਦਿੱਤਾ ਹੈ।
ਸਭ ਸੰਸਾ ਦੂਖ ਗਵਾਇਆ।
ਜਦੋਂ ਪ੍ਰਾਣਾਂ 'ਚ ਵਸ ਗਿਆ ਉਸ ਵੇਲੇ ਸੰਸਾ ਜਿਹੜਾ ਸੀ ਪ੍ਰਮਾਣ ਪ੍ਰਮੇਗਤ ਤੇ ਜੰਮਣ ਮਰਨ ਦਾ ਦੁੱਖ ਸੀ ਸਾਰਾ, ਸੱਚੇ ਪਾਤਸ਼ਾਹ ਦੇ ਨਾਮ ਨੇ ਗਵਾ ਦਿੱਤਾ, ਮੇਟ ਦਿੱਤਾ ਅੰਦਰੋਂ।
ਅਦਿਸ਼ਟ ਅਗੋਚਰ ਗੁਰ ਬਚਨ ਧਿਆਇਆ।
ਜੋ ਅਦ੍ਰਿਸ਼ਟ ਹੈ ਬ੍ਰਹਮ, ਸਾਰਿਆਂ ਨੂੰ ਵੇਖਦਾ, ਸਾਰਾ ਦ੍ਰਿਸ਼ ਰੂਪ ਜਿੰਨਾ ਪ੍ਰਪੰਚ ਹੈ ਇਹਦੇ ਕਰਕੇ ਅਦ੍ਰਿਸ਼ਟ ਹੈ। ਸਾਰੀਆਂ ਚੀਜ਼ਾਂ ਜਿਸ ਪ੍ਰਕਾਰ ਅੱਖ ਵੇਖਦੀ ਹੈ ਸਾਰੀਆਂ ਚੀਜ਼ਾਂ ਨੂੰ, ਪਰ ਅੱਖ ਨੂੰ ਵੇਖਣ ਵਾਲੀ ਕੋਈ ਚੀਜ਼ ਨਹੀਂ ਹੈ। ਅੱਖ ਸ਼ੀਸ਼ੇ ਦੇ ਅੰਦਰ ਜਾਂ ਪਾਣੀ ਦੇ ਅੰਦਰ ਆਪਦੇ ਪ੍ਰਤਿਬਿੰਬ ਨੂੰ ਵੇਖ ਕਰਕੇ ਅੱਖ ਵੇਖਦੀ ਕਿ ਮੈਂ ਇਹ ਹਾਂ। ਇਸੇ ਪ੍ਰਕਾਰ ਸਾਧ ਸੰਗਤ ਜੀ, ਉਹ ਪਰਮੇਸ਼ਰ ਸਾਰਿਆਂ ਤੋਂ ਅਦ੍ਰਿਸ਼ਟ ਹੈ, ਕਿਸੇ ਕਰਕੇ ਵੇਖਿਆ ਨਹੀਂ ਜਾਂਦਾ। ਪਰ ਬ੍ਰਹਮ ਗਿਆਨੀ ਜਿਹੜੇ ਹਨ, ਗੁਰੂ ਸਾਹਿਬ ਦੇ ਸ਼ਬਦ ਦਾ ਗਿਆਨ ਰੂਪੀ ਸ਼ੀਸ਼ੇ ਦੇ ਨਾਲ ਪ੍ਰਤੀਬਿੰਬ ਨੂੰ ਬਾਅਦ ਕਰਕੇ ਆਪਣਾ ਬਿੰਬੀ ਸਰੂਪ ਕਰਕੇ ਵੇਖਦੇ ਹਨ। ਇਸ ਪ੍ਰਕਾਰ ਫਰਮਾਉਂਦੇ ਹਨ।
ਅਦਿਸ਼ਟ ਅਗੋਚਰ ਗੁਰ ਬਚਨ ਧਿਆਇਆ।
ਜੋ ਦ੍ਰਿਸ਼ਟਾ ਦ੍ਰਿਸ਼ਟ ਦਰਸ਼ਨ ਤੋਂ ਅਦ੍ਰਿਸ਼ਟ ਹੈ, ਉਹ ਅਦ੍ਰਿਸ਼ਟ ਹੈ, ਆਪ ਸਾਰਿਆਂ ਨੂੰ ਵੇਖਦਾ ਤੇ ਕਿਸੇ ਕਰਕੇ ਵੇਖਣੇ ਜੋ ਜਿਵੇਂ ਅੱਖ ਜਿਹੜੀ ਹੈ ਸਾਰੀਆਂ ਚੀਜ਼ਾਂ ਨੂੰ ਵੇਖਦੀ ਹੈ, ਆਪਦੇ ਪ੍ਰਤੀਬਿੰਬ ਨੂੰ ਵੀ ਉਲਟ ਕੇ ਅੱਖ ਹੀ ਵੇਖਦੀ ਹੈ। ਇਸੇ ਪ੍ਰਕਾਰ ਜੋ ਅਦ੍ਰਿਸ਼ਟ ਹੈ ਬ੍ਰਹਮ ਸਾਰਿਆਂ ਨੂੰ ਵੇਖਣ ਵਾਲਾ ਤੇ ਆਪ ਸਾਰੀ ਮੈਕੀ ਜਿੰਨੀ ਰਚਨਾ ਹੈ, ਜਿੰਨੀ ਸਾਰੀ ਪ੍ਰਕਿਰਤੀ ਰਚਨਾ ਇਸ ਤੋਂ ਅਦ੍ਰਿਸ਼ਟ ਹੈ ਅਤੇ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ। ਜਿਸ ਪਰ ਕੰਨਾਂ ਦਾ ਵਿਸ਼ਾ ਨਹੀਂ ਕਿ ਆਵਾਜ਼ ਰੂਪ ਹੋਵੇ, ਰਸਨਾ ਦਾ ਵਿਸ਼ਾ ਨਹੀਂ ਕਿ ਰਸ ਰੂਪ ਹੋਵੇ, ਇਸੇ ਪ੍ਰਕਾਰ ਨਾਸਾਂ ਦਾ ਵਿਸ਼ਾ ਨਹੀਂ ਕਿ ਗੰਧ ਰੂਪ ਹੋਵੇ, ਚਮੜੀ ਦਾ ਵਿਸ਼ਾ ਨਹੀਂ ਕਿ ਸਪਰਸ਼ ਰੂਪ ਹੋਵੇ। ਐਸਾ ਅਗੋਚਰ ਹੈ ਉਹ ਪਰਮੇਸ਼ਰ।
ਗੁਰ ਬਚਨ ਧਿਆਇਆ।
ਸਤਿਗੁਰੂ ਸਾਹਿਬ ਦੇ ਬਚਨਾਂ ਦੇ ਪ੍ਰਮਾਣ ਕਰਕੇ ਗੁਰੂ ਸਾਹਿਬ ਜੀ ਨੇ ਬਚਨ ਦਿੱਤੇ ਕਿ ਇੰਦਰੀਆਂ ਦੇ ਵਿਸ਼ੇ ਹੈ, ਪਰ ਇੰਦਰੀਆਂ ਨੂੰ ਤਾਂ ਵੇਖਣ ਵਾਲਾ ਹੈ ਨਾ। ਨਾਸਾਂ ਕਰਕੇ ਸੁਗੰਧ ਰੂਪ ਤਾਂ ਹੈ ਹੀ ਨਹੀਂ, ਪਰ ਸੁਗੰਧੀ ਨੂੰ ਦੱਸਣ ਵਾਲਾ ਤਾਂ ਉਹ ਹੀ ਹੈ ਨਾ। ਅੱਖਾਂ ਦੇ ਨਾਲ ਵੇਖਣ ਵਾਲਾ ਤਾਂ ਨਹੀਂ, ਪਰ ਅੱਖਾਂ 'ਚ ਵੇਖਣ ਵਾਲੀ ਚੀਜ਼ ਤਾਂ ਉਹ ਹੀ ਹੈ ਨਾ। ਇਸ ਪ੍ਰਕਾਰ ਅਗੋਚਰ ਜਿਹੜਾ ਸੀ ਗੁਰੂ ਸਾਹਿਬ ਦੇ ਬਚਨਾਂ ਕਰਕੇ ਉਸ ਨੂੰ ਧਿਆਉਣਾ ਕੀਤਾ।
ਪਵਿੱਤਰ ਪਰਮ ਪਦ ਪਾਇਆ।
ਇਸ ਪ੍ਰਕਾਰ ਪਵਿੱਤਰ ਜੋ ਹੈ, ਜਿਸ ਦੀ ਪਵਿੱਤਰਤਾ ਕਰਕੇ ਸਾਰੀਆਂ ਦੇਹਾਂ ਜਿਉਂਦੀਆਂ ਜਾਗਦੀਆਂ ਪ੍ਰਤੀਤ ਹੁੰਦੀਆਂ, ਜਿਸ ਦੀ ਸੱਤਾ ਦੇ ਖਿੱਚਣੇ ਕਰਕੇ ਮੁਰਦੇ ਨੂੰ ਸਾਰੇ ਪ੍ਰੇਤ ਪ੍ਰੇਤ ਕਹਿਣ ਲੱਗ ਜਾਂਦੇ ਆ, ਪਵਿੱਤਰ ਕਹਿਣ ਲੱਗ ਜਾਂਦੇ ਨੇ। ਉਹ ਪਵਿੱਤਰ ਤੋਂ ਪਵਿੱਤਰ ਜੋ ਪਰਮੇਸ਼ਰ ਹੈ, ਉਹਦੀ ਪਰਮ ਪਦ ਜੋ ਵੱਡੇ ਤੋਂ ਵੱਡੀ ਪਦਵੀ ਹੈ, ਜਿਸ ਪਦਵੀ ਨੂੰ ਪਾ ਕੇ ਹੋਰ ਪਦਵੀ ਉਦੋਂ ਪਰੇ ਕੋਈ ਨਹੀਂ ਰਹਿ ਜਾਂਦੀ, ਉਹ ਮਹਾਰਾਜ ਦੇ ਸਰੂਪ ਦੀ ਪ੍ਰਾਪਤੀ ਰੂਪ ਪਰਮ ਪਦਵੀ ਨੂੰ ਪਾਉਣਾ ਕੀਤਾ ਹੈ।
ਅਨਹਦ ਧੁਨ ਵਾਜੇ ਨਿਤ ਵਾਜੇ।
ਸਾਧ ਸੰਗਤ ਜੀ, ਨਾ ਹੱਦ ਤੋਂ ਰਹਿਤ ਧੁਨੀ ਹੈ ਜਿਨ੍ਹਾਂ ਬਾਜਿਆਂ ਦੀ। ਹੱਦ ਵਾਲੇ ਬਾਜੇ ਨੇ ਜਿਹੜੇ ਜੋਗੀ ਪੁਰਖ ਸੁਣਦੇ ਹੈ, ਜੇ ਤਾਰ ਦੇ ਬਾਜੇ ਸੁਣਦੇ ਤਾਂ ਵੀ ਹੱਦ ਹੈ, ਜੇ ਕਰਕੇ ਚਰਮ ਦੇ ਬਾਜੇ ਮਰਦੰਗ ਢੋਲਕੀ ਸੁਣਦੇ ਹੈ ਤਾਂ ਵੀ ਹੱਦ ਵਾਲੀ ਚੀਜ਼ ਹੈ। ਜੇ ਕਰਕੇ ਇਸੇ ਪ੍ਰਕਾਰ ਕਾਂਸੀ ਆਦਿਕਾਂ ਦੇ ਬਾਜਿਆਂ ਚੋਂ ਆਵਾਜ਼ ਨਿਕਲਦੀ ਹੈ ਤਾਂ ਵੀ ਇੱਕ ਇਹ ਹੱਦ ਵਾਲੀ ਚੀਜ਼ ਹੈ। ਜੇ ਸਾਹਾਂ ਦੇ ਨਾਲ ਬੀਨਾਂ ਵੱਜਦੀਆਂ, ਬਾਂਸਰੀਆਂ ਵੱਜਦੀਆਂ ਤਾਂ ਵੀ ਹੱਦ ਵਾਲੀ ਚੀਜ਼ ਹੈ। ਜੇ ਕਰਕੇ ਸਾਧ ਸੰਗਤ ਜੀ ਇਸ ਤਰ੍ਹਾਂ ਸਵਾਸ ਸੁਖਰ ਪਹਿਚਾਨ ਆਦਿਕ ਜਿੰਨੇ ਬਾਜੇ ਤਤ ਤੰਤੀ ਬਿਰਚਰਮ ਕਾ ਘਨ ਕਾਂਸੀ ਕਾ ਜਾਂ ਨਾਦ ਸ਼ਬਦ ਕੋਲ ਤੋਂ ਸ਼ਬਦ ਨਿਕਲਣ ਵਾਲੇ ਜਿਵੇਂ ਘੜੇ ਆਦਿਕਾਂ ਦੇ ਸ਼ਬਦ ਹੈ, ਇਹਨੂੰ ਨਾਦ ਸ਼ਬਦ ਕਹਿੰਦੇ ਹੈ। ਇਤਿਆਦਿਕ ਜਿਹੜੇ ਪੰਜ ਪ੍ਰਕਾਰ ਦੇ ਬਾਜੇ ਸਾਰੇ ਆਹਤ ਸ਼ਬਦ ਹਨਗੇ, ਅਨਹਦ ਸ਼ਬਦ ਨਹੀਂ ਹਨ। ਅਨਹਦ ਉਹ ਹੁੰਦਾ ਜਿਹਦੇ ਚ ਹੱਦ ਨਾ ਹੋਵੇ, ਜਿਹੜਾ ਇੱਕ ਰਸ ਹੋਵੇ। ਇਸ ਕਰਕੇ ਅਨਹਦ ਵਾਹਿਗੁਰੂ ਹੀ ਹੈ, ਹੋਰ ਚੀਜ਼ਾਂ ਸਭ ਹੱਦ ਵਾਲੀਆਂ ਹਨਗੀਆਂ। ਹੱਦ ਤੋਂ ਪਰੇ ਕਿਵੇਂ ਹੋਵਾਂਗੇ? ਧਰਤੀ ਨੂੰ ਭਾਵੇਂ ਕਿਹਾ ਮਾਰਨ, ਧਰਤੀ ਹੋਰ ਪਰੇ ਹੋਰ ਹੋਰ, ਧਰਤੀ ਉੱਪਰ ਪਾਣੀ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ।
ਅਤੇ ਪਾਣੀ ਜਿਹੜਾ ਹੈ ਇਹਨੂੰ ਬਹੁਤ ਬੇਥਾਹ ਕਿਹਾ ਹੈ, ਪਰ ਅੱਗ ਦੀ ਦ੍ਰਿਸ਼ਟੀ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ। ਅਤੇ ਅੱਗ ਜਿਹੜਾ ਹੈ, ਅੱਗ ਜਿਹੜੀ ਹੈ ਇਹ ਸਮੁੰਦਰਾਂ ਦੇ ਪਾਣੀ ਨੂੰ ਵੀ ਸਾੜਦੀ ਹੈ, ਪਰ ਹਵਾ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ। ਹਵਾ ਜਿਹੜੀ ਹੈ ਆਕਾਸ਼ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ, ਆਕਾਸ਼ ਪ੍ਰਕਿਰਤੀ ਨੂੰ ਲੈ ਕੇ ਹੱਦ ਵਾਲੀ ਚੀਜ਼ ਹੈ। ਤਮੋ ਗੁਣ ਦਾ ਕਾਰਜ ਹੈ, ਪ੍ਰਕਿਰਤੀ ਉਹਦੇ ਲੂੰ ਲੂੰ ਵਿੱਚ ਰੱਖੀ ਹੋਈ ਹੈ। ਇਹ ਸਭ ਹੱਦ ਵਾਲੀਆਂ ਚੀਜ਼ਾਂ ਹਨ। ਹੱਦ ਤੋਂ ਰਹਿਤ ਹੈ ਤਾਂ ਇੱਕ ਵਾਹਿਗੁਰੂ ਆਪ ਹੈ, ਹੋਰ ਸਭ ਹੱਦ ਵਾਲੀਆਂ ਚੀਜ਼ਾਂ ਹੈ। ਇਸ ਕਰਕੇ ਪਰਮੇਸ਼ਰ ਨੂੰ ਅਨਹਦ ਸਮਝਣਾ ਚਾਹੀਦਾ। ਐਵੇਂ ਜਿਹੜੇ ਜੋਗਾ ਮਤ ਲੰਬੀ ਲੋਕ ਆਵਾਜ਼ਾਂ ਨੂੰ ਹੱਦ ਵਾਲੀ ਅਨਹਦ ਮੰਨੀ ਬੈਠੇ, ਉਹਨਾਂ ਦੀ ਗਲਤੀ ਹੈ। ਤੇ ਆਹਦ ਬਾਜੇ ਹਨਗੇ, ਉਹ ਪ੍ਰਾਣਾਂ ਦੀ ਕਲਾ ਦੇ ਛੁੱਟਣੇ ਕਰਕੇ ਸਭ ਮਿਟ ਜਾਣਗੇ। ਇਸ ਕਰਕੇ ਅਨਹਦ ਹੈ ਤਾਂ ਪਰਮੇਸ਼ਰ ਹੀ ਹੈ ਆਪ।
ਅਨਹਦ ਧੁਨ ਵਾਜੇ ਨਿਤ ਵਾਜੇ,
ਅਨਹਦ ਹੱਦ ਤੋਂ ਰਹਿਤ ਜਿਨ੍ਹਾਂ ਦੀ ਧੁਨੀ ਇੱਕ ਰਸ ਹੈ, ਉਹ ਨਿਤਾ ਪ੍ਰਤੀ ਮਹਾਰਾਜ ਦੇ ਸਤਿਨਾਮ ਵਾਹਿਗੁਰੂ ਦੇ ਬਾਜੇ ਵੱਜਦੇ ਪ੍ਰਗਟ ਹੋਏ ਆਉਂਦੇ ਉਹਨਾਂ ਦੇ।
ਗਾਈ ਸਤਿਗੁਰ ਬਾਣੀ।
ਸਤਿਗੁਰਾਂ ਦੀ ਅੰਮ੍ਰਿਤ ਰੂਪ ਜਦੋਂ ਬਾਣੀ ਗਾਉਣਾ ਕੀਤੀ, ਉਸ ਵੇਲੇ ਇੱਕ ਰਸ ਧੁਨੀ ਵਾਲੇ ਸੁੰਦਰ ਵਾਜੇ ਪ੍ਰਗਟ ਹੋਇਆ। ਨਿਤ ਪ੍ਰਗਟ ਰੂਪ ਪਰਮੇਸ਼ਰ ਦੇ ਬਾਜੇ ਜੋ ਉਚਾਰਨ ਰੂਪ ਗਾਈ।
ਨਾਨਕ ਦਾ ਗਾਈ ਸਤਿਗੁਰ ਬਾਣੀ।
ਇਉਂ ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਗਾਉਣਾ ਕੀਤੀ ਜਦੋਂ
ਨਾਨਕ ਦਾਤ ਕਰੀ ਪ੍ਰਭ ਦਾਤੈ,
ਇਹ ਭਾਈ ਦਾਤੇ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਬ੍ਰਹਮ ਵਿਦਿਆ ਦੀ, ਭਗਤੀ ਦੀ, ਆਪ ਦੀ ਕਮਾਈ ਦੀ ਦਾਤ ਦੇਣਾ ਕੀਤੀ। ਸਤਿਗੁਰੂ ਰਾਮਦਾਸ ਸਾਹਿਬ ਕਹਿੰਦੇ ਹਨ,
ਜੋਤੀ ਜੋਤ ਸਮਾਣੀ।
ਇਸ ਪ੍ਰਕਾਰ ਜੋਤੀ ਜੋ ਅਦਵੈਤ ਆਨੰਦ ਰੂਪ ਹੈ, ਜੋਤੀ ਜੋ ਪਰਤਕ ਜੋਤ ਹੈ, ਭਿੰਨ ਭਿੰਨ ਦੇਹਾਂ ਨੂੰ ਪ੍ਰਕਾਸ਼ਨ ਵਾਲੀ, ਉਸ ਵਿੱਚ ਇਹ ਜੋਤ ਸਮਾ ਗਈ ਅਦਵੈਤ ਆਨੰਦ ਰੂਪ ਵਿੱਚ।
ਮਨ ਮੁਖਾ ਮਨ ਮੁਖ ਮੋਏ,
ਉਸੇ ਪ੍ਰਕਾਰ ਬੀਪਸਾ ਅਲੰਕਾਰ ਸਮਝੋ ਸਾਰੀਆਂ ਪੌੜੀਆਂ 'ਚ ਮਨਮੁਖ ਭਾਈ ਮਨਮੁਖ ਮਰ ਗਏ ਹਨ,
ਮੇਰੀ ਕਰ ਮਾਇਆ ਰਾਮ।
ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਬਣਾਇਆ ਹੋਇਆ ਹੈ। ਉਹ ਮਨਮੁਖ ਲੋਕ ਮਾਇਆ ਦੀ ਮੇਰ ਕਰਦੇ ਕਿ ਮੇਰੀ ਹੈ ਮਾਇਆ, ਇਉਂ ਕਰਦੇ ਹੋਏ ਮਰ ਗਏ, ਇਸ ਰੌਲੇ ਵਿੱਚ ਹੀ, ਇਸ ਝਗੜੇ 'ਚ ਹੀ ਮਾਰੇ ਗਏ।
ਖਿਨ ਆਵੈ ਖਿਨ ਜਾਵੈ,
ਇਹ ਸਰੀਰ ਇੱਕ ਖਿੰਨ 'ਚ ਆ ਜਾਂਦਾ ਜੰਮ ਕੇ, ਦੂਸਰੇ ਖਿੰਨ 'ਚ ਨਾਸ ਹੋ ਕੇ ਚਲਿਆ ਜਾਂਦਾ ਹੈ।
ਦੁਰਗੰਧ ਮੜੈ ਚਿਤ ਲਾਇਆ ਰਾਮ।
ਇਹ ਜਿਹੜਾ ਦੁਰਗੰਧੀ ਦਾ ਮੜਾ ਹੈ, ਇਹ ਦੁਰਗੰਧੀ ਦਾ ਸਰੀਰ ਹੈ ਮੜਿਆ ਹੋਇਆ, ਵਿਸ਼ਾ ਰੂਪੀ ਦੁਰਗੰਧੀ ਜਿਸ 'ਚ ਬਿਸਤਾ, ਅਸਤ, ਰਕਤ, ਪ੍ਰੇਤੇ, ਚਾਮ, ਇਹੋ ਜਿਹੇ ਦੁਰਗੰਧੀ ਦੇ ਨਾਲ ਮੜਿਆ ਹੋਇਆ ਜਿਹੜਾ ਸਰੀਰ ਹੈ, ਇਹਦੇ ਵਿੱਚ ਚਿੱਤ ਲਾਈ ਬੈਠੇ ਹੈ ਭਾਈ, ਇਹ ਸਰੀਰ ਤੋਂ ਪਰੇ ਨਹੀਂ ਬਿਰਤੀ ਨੂੰ ਕਰਦੇ ਹਾਂ।
ਲਾਇਆ ਦੁਰਗੰਧ ਮੜੈ ਚਿਤ ਲਾਗਾ।
ਇਸ ਪ੍ਰਕਾਰ ਮਨਮੁਖਾਂ ਦਾ ਦੁਰਗੰਧੀ ਦਾ ਮੜਾ ਜੋ ਇਸਤਰੀ ਪੁੱਤਰ ਆਦਿਕ ਹਨ, ਉਹਨਾਂ ਮੜਿਆਂ ਦੇ ਵਿੱਚ ਜਿਵੇਂ ਢੋਲ ਮੜਿਆ ਹੁੰਦਾ ਚੰਮ ਦਾ, ਇਹ ਚੰਮ ਦੇ ਮੜੇ ਹੋਏ ਹੱਡ ਚੰਮ ਦੇ ਸਰੀਰ ਹਨ, ਇਹਨਾਂ ਚਿੱਤ ਉਹਨਾਂ ਨੂੰ ਲਾਇਆ ਅਤਿਅੰਤ ਦਿਲ ਦੀ ਵਾਸ਼ਨਾ ਦੇ ਨਾਲ, ਇਸ ਕਰਕੇ ਚਿੱਤ ਰਾਤ ਨੇ ਉਹਦੇ ਲੱਗ ਗਿਆ ਹੈ।
ਜਿਉ ਰੰਗ ਕਸੁੰਭ ਦਿਖਾਇਆ।
ਇਹ ਜਿਹੜਾ ਆਨੰਦ ਹੈ ਨਾ ਵਿਸ਼ਿਆਂ ਦਾ, ਇਹ ਇਹੋ ਜਿਹਾ ਜਿਵੇਂ ਕੁਸੁੰਬੇ ਦਾ ਰੰਗ ਵੇਖਣ ਨੂੰ ਬੜਾ ਭਟਕ ਵਾਲਾ ਹੁੰਦਾ ਹੈ, ਜਦੋਂ ਮਾੜਾ ਜਿਹਾ ਪਾਣੀ ਪੈ ਜਾਏ ਉਦੋਂ ਡੱਬ ਖੜੱਬਾ ਹੋ ਜਾਂਦਾ ਹੈ। ਕਿਉਂ ਜਦੋਂ ਰੋਗ ਰੂਪੀ ਪਾਣੀ ਪੈ ਜਾਂਦਾ ਉਦੋਂ ਹੀ ਆਨੰਦ ਸਾਰੇ ਮਹਿਕੀ ਨਾਸ ਹੋ ਜਾਂਦੇ ਹੈ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸਧੂਰ, ਕੇਸਰ ਕਾਤੀ ਮੁਨੀਆਂ ਗਲ ਵਿੱਚ ਆਵੇ ਧੂੜ, ਇਹੀ ਜਿਹੀ ਹਾਲਤ ਹੁੰਦੀ ਹੈ। ਇਹ ਡੱਬ ਖੜੱਬਾ ਰੰਗ ਹੈ ਮਾਇਆ ਦਾ।
ਖਿਨ ਪੂਰਬ ਖਿਨ ਪੱਛਮ ਛਾਏ।
ਇੱਕ ਖਿਨ ਕਾਲ ਵਿੱਚ ਸਾਧ ਸੰਗਤ ਜੀ ਪੂਰਬ ਦੇ ਪੱਛਮ, ਪੂਰਬ ਦੇ ਪਦਾਰਥਾਂ ਵੱਲੋਂ ਦੌੜ ਕੇ ਜਾਂਦਾ ਹੈ। ਖਿਨ ਵਿੱਚ ਜਦੋਂ ਸੁਣਦਾ ਪੱਛੋਂ ਦੀ ਤਰਫ ਪਦਾਰਥ ਵਲਾਇਤ ਵਿੱਚੋਂ ਮਿਲਦੇ ਆ, ਉਧਰ ਨੂੰ ਛਾਏ, ਉਧਰ ਨੂੰ ਪੂਰਿਆ ਜਾਂਦਾ, ਸੰਕਲਪ ਦੇ ਨਾਲ ਦੌੜ ਕੇ ਜਾਂਦਾ ਹੈ।
ਜਿਉ ਚੱਕ ਘੁਮਿਆਰ ਪਵਾਇਆ।
ਜਿਸ ਪ੍ਰਕਾਰ ਸਾਧ ਸੰਗਤ ਜੀ ਘੁਮਿਆਰ ਦਾ ਚੱਕ ਘੁਕਾਇਆ ਹੋਇਆ ਫਿਰਦਾ ਹੈ, ਇਸ ਪ੍ਰਕਾਰ ਇਹ ਸਾਧ ਸੰਗਤ ਜੀ ਵਾਸ਼ਨਾ ਰੂਪੀ ਚੱਕ ਤੇ ਚੜਿਆ ਹੋਇਆ ਮਾਇਆ ਰੂਪੀ ਘੁਮਿਆਰ ਦਾ ਇਹ ਭਵਾਇਆ ਹੋਇਆ ਤੁਰਿਆ ਫਿਰਦਾ ਹੈ। ਕਦੇ ਪੱਛੋਂ ਦੇ ਪਦਾਰਥਾਂ ਵੱਲ ਨੂੰ ਜਾਂਦਾ ਹੈ, ਕਦੇ ਪੂਰਬ ਦੇ ਪਦਾਰਥਾਂ ਵੱਲ ਨੂੰ ਦੌੜ ਦੌੜ ਕੇ ਜਾਂਦਾ ਹੈ, ਕਦੇ ਟਿਕਾ ਨਹੀਂ ਪਕੜਦਾ। ਇਹੀ ਜਿਹੀ ਇਹਦੀ ਹਾਲਤ ਹੈ। ਖਿਨ ਪੂਰਬ ਖਿਨ ਪੱਛਮ ਛਾਏ, ਖਿਨ ਵਿੱਚ ਤਾਂ ਪੂਰਬ ਜੰਮ ਪੈਂਦਾ ਹੈ, ਖਿਨ ਚ ਪੱਛੋਂ ਵੱਲ ਛਾ ਜਾਂਦਾ ਹੈ, ਮਰ ਜਾਂਦਾ ਹੈ, ਜੰਗ ਦੀ ਸਰੀਰ ਦੀ ਸਮਾਪਤੀ ਹੋ ਜਾਂਦੀ ਹੈ। ਐ ਜੂਨਾਂ 'ਚ ਭਰਮਦਾ ਫਿਰਦਾ। ਮਹਾਰਾਜ ਕਹਿੰਦੇ ਜਿਵੇਂ ਚੱਕ ਕੁਮ੍ਹਾਰ ਭਵਾਇਆ, ਜਿਵੇਂ ਚੱਕ ਘੁਮਿਆਰ ਦਾ ਭਵਾਇਆ ਹੁੰਦਾ, ਉਹ ਕਾਲ ਰੂਪੀ ਘੁਮਿਆਰ ਦਾ ਇਹ ਪਰਾਰਬਧ ਰੂਪੀ ਚੱਕ ਘੁਕਾਇਆ ਹੋਇਆ, ਇਹਦੇ ਚ ਆਉਂਦਾ ਜਾਂਦਾ, ਜੰਮਦਾ ਮਰਦਾ ਰਹਿੰਦਾ, ਇਹੀ ਹਾਲਤ ਹੈ। ਦੂਸਰਾ ਖਿਨ ਪੂਰਬ ਖਿਨ ਪੱਛਮ ਛਾਏ, ਜਿਵੇਂ ਸਾਧ ਸੰਗਤ ਜੀ ਜਦੋਂ ਪੁੰਨ ਪੁਰਖ ਦੇ ਹੁੰਦੇ ਹੈ ਉਦੋਂ ਇਹਨੂੰ ਪੂਰਬਲੇ ਪੁੰਨਾਂ ਕਰਕੇ ਪਦਾਰਥ ਪ੍ਰਾਪਤ ਹੋ ਜਾਂਦੇ ਹੈ। ਜਦੋਂ ਪੁੰਨ ਦੇ ਨਾਸ ਹੋ ਜਾਂਦੇ ਹੈ ਉਸ ਵੇਲੇ ਪੱਛੋਂ ਦੀ ਤਰਫ ਜਿਵੇਂ ਸੂਰਜ ਚਲਿਆ ਜਾਂਦਾ ਹੈ ਨਾ, ਤੇ ਛਾਂ ਉਸੇ ਥਾਂ ਬਦਲ ਜਾਂਦੀ ਹੈ। ਉਹ ਮਾਇਆ ਹੈ ਛਾਂ ਦੀ ਨਿਆਈ, ਇਹ ਸਰੀਰ ਹੈ ਬਿਰਛ ਦੀ ਨਿਆਈ। ਜਦੋਂ ਪਰਾਰਬਧ ਹੁੰਦੀ ਹੈ ਪਦਾਰਥਾਂ ਦੀ, ਉਦੋਂ ਪੂਰਬ ਪਹਿਲਾਂ ਪਦਾਰਥ ਪ੍ਰਾਪਤ ਹੋ ਜਾਂਦੇ, ਤੇ ਜਦੋਂ ਇਹ ਦੀ ਪਰਾਲਬਧ ਰੂਪੀ ਸੂਰਜ ਪੱਛੋਂ ਦੀ ਤਰਫ ਹੋਰਨਾਂ ਪੁੰਨੀਆਂ ਪੁਰਖ ਵੱਲ ਨੂੰ ਚਲਿਆ ਜਾਂਦਾ ਹੈ, ਉਦੋਂ ਇਹਦੇ ਪਦਾਰਥ ਸਾਰੇ ਨਾਸ ਹੋ ਜਾਂਦੇ ਹੈ, ਬਿਰਛ ਦੀ ਨਿਆਈ ਰਹਿ ਜਾਂਦਾ ਹੈ, ਛਾਂ ਜਿਹੜੀ ਉਹ ਮਾਇਆ ਹੋਰ ਪਾਸੇ ਬਦਲ ਕੇ ਚਲੀ ਜਾਂਦੀ ਹੈ। ਇਹ ਹਾਲਤ ਹੁੰਦੀ ਹੈ। ਉਦੋਂ ਪਿੱਛੋਂ ਪਛਤਾਉਂਦਾ ਵੀ ਹੈ ਮੈਂ ਇੰਨਾ ਸੀ, ਕਿੱਧਰ ਗਿਆ ਮੇਰਾ ਪਦਾਰਥ। ਇਹ ਪੱਛੋਂ ਦੀ ਦਿਸ਼ਾ ਹੈ ਪੁੰਨੀਆਂ ਪੁਰਖਾਂ ਦੀ ਪ੍ਰਾਪਤੀ, ਤੇ ਸੂਰਜ ਦੀ ਨਿਆਈ ਹੈ ਜਿਹੜੇ ਇਸ ਦੇ ਪੁੰਨ ਉਦੋਂ ਜਦੋਂ ਹੋਰ ਪੁੰਨੀਆਂ ਪੁਰਖਾਂ ਨੂੰ ਜਾ ਕੇ ਪ੍ਰਾਪਤ ਇਹਦੇ ਨਾਸ਼ ਹੋ ਜਾਂਦੇ ਹੈ, ਉਦੋਂ ਸੂਰਜ ਦਾ ਪੱਛਮ ਦੀ ਤਰਫ ਵਾਂਗੂ ਜਾਣ ਵਾਂਗੂ ਇਹਦੇ ਪਦਾਰਥ ਸਾਰੇ ਨਾਸ਼ ਹੋ ਜਾਂਦੇ ਹੈ, ਛਾਂ ਵਾਂਗੂ ਬਦਲ ਜਾਂਦੇ ਹਨ।
ਜਿਉ ਚੱਕ ਘੁਮਿਆਰ ਭਵਾਇਆ।
ਜਿਵੇਂ ਸਾਧ ਸੰਗਤ ਜੀ ਚੱਕ ਘੁਮਿਆਰ ਦਾ ਪਵਾਇਆ ਹੁੰਦਾ, ਐ ਮਨ ਇਹਦਾ ਪਦਾਰਥਾਂ ਦੇ ਮੋਹ ਚ ਪਵਾਇਆ ਤੁਰਿਆ ਫਿਰਦਾ। ਕਹਿੰਦੇ ਓਹੋ ਇਹ ਕੀ ਸੀ, ਕੀ ਹੋ ਗਿਆ, ਐ ਸੋਗ ਨਾਲ ਹੀ ਸਿਰ ਮਾਰਦਾ ਰਹਿੰਦਾ ਹੈ।
ਦੁਖ ਖਾਵਹਿ ਦੁਖ ਸੰਚਹਿ ਭੋਗਹਿ।
ਇਸੇ ਪ੍ਰਕਾਰ ਜਿਸ ਵਕਤ ਕਿਸੇ ਦੇ ਪਾਸੋਂ ਪਦਾਰਥ ਖਾਂਦਾ ਹੈ ਉਦੋਂ ਦੁੱਖ ਦੇ ਕੇ ਹੀ ਖਾਂਦਾ ਹੈ ਨਾ, ਅਤੇ ਜਦੋਂ ਇਕੱਠੀ ਕਰਦਾ ਹੈ ਉਦੋਂ ਵੀ ਦੁੱਖ ਪ੍ਰਾਪਤ ਹੁੰਦਾ, ਬੜਾ ਇਕੱਠੀ ਕਰਦਾ, ਭੁੱਖਾ ਰਹਿੰਦਾ, ਤਿਹਾਇਆ ਰਹਿੰਦਾ, ਪਾਣੀ ਨਹੀਂ ਪੀਂਦਾ, ਰੋਟੀ ਨਹੀਂ ਖਾਂਦਾ, ਤਾਂ ਉਹ ਇਕੱਠੀ ਨਹੀਂ ਹੋਣੀ ਜੇ ਖਾ ਲਿਆ ਕੋਈ ਤਾਂ। ਇਸੇ ਪ੍ਰਕਾਰ ਜਿਹੜੇ ਖਾਣੇ ਖਾਂਦਾ ਉਹ ਵੀ ਦੁਖੀ ਹੋ ਕੇ ਖਾਂਦਾ, ਐਵੇਂ ਕਿਤੇ ਮਰਦਾ ਜਾਣ ਕੇ ਥੋੜ੍ਹਾ ਮੂੰਹ 'ਚ ਪਾ ਲੈਂਦਾ ਰੋਟੀ, ਤੇ ਜਦੋਂ ਇਕੱਠੀ ਕਰਦਾ ਉਦੋਂ ਵੀ ਦੁਖੀ ਹੋ ਕੇ ਇਕੱਠੀ ਕਰਦਾ, ਪੈਸਾ ਨਹੀਂ ਖਰਚਦਾ ਵੀ ਜੇ ਕਿਤੇ ਲੂਣ ਪੈਸੇ ਦਾ ਲਿਆਂਦਾ ਘੱਟ ਨਾ ਜਾਵੇ ਮੇਰੀ ਰਾਸ।
ਭੋਗਹਿ
ਅਤੇ ਭੋਗ ਜਦੋਂ ਭੋਗਦਾ ਹੈ ਉਦੋਂ ਵੀ ਦੁਖੀ ਹੋ ਕੇ ਭੋਗਾਂ ਨੂੰ ਭੋਗਦਾ ਹੈ, ਮਾਰਿਆ ਹੋਇਆ ਬਿਪਤਾ ਦਾ।
ਦੁਖ ਕੀ ਬਿਰਦ ਵਧਾਈ।
ਇਉਂ ਇਸ ਨੂੰ ਜਿਹੜੀ ਮਾਇਆ ਇਕੱਠੀ ਕੀਤੀ ਹੈ, ਮਹਾਰਾਜ ਕਹਿੰਦੇ ਦੁੱਖ ਕੀ ਬਿਰਧ ਵਧਾਈ, ਇਹ ਦੁੱਖ ਦੀ ਬਿਰਧੀ ਵਧਾ ਲਈ ਹੈ, ਦੁੱਖ ਹੀ ਦੁੱਖ ਵਧਾ ਲਿਆ, ਹੋਰ ਕੀ ਇਹਨੂੰ ਵਧਾਉਣਾ ਸੀ। ਬਿਰਧ ਨਾਮ ਵਧਾਉਣ ਦਾ ਹੀ ਹੁੰਦਾ ਹੈ ਤੇ ਵਧਾਈ ਨਾਮ ਵੀ ਵਧਾਉਣ ਦਾ। ਦੁੱਖ ਦੀ ਬਿਰਧੀ ਵਧਾ ਲਈ ਹੈ ਇਸ ਨੇ, ਦੁੱਖ ਹੀ ਦੁੱਖ ਬਣਾ ਲਿਆ, ਅੰਦਰ ਘਟਦਾ ਗਿਆ ਹੀ ਨਹੀਂ। ਦੁੱਖ ਹਰ ਵਕਤ ਬਣਿਆ ਹੀ ਰਿਹਾ, ਦੁੱਖ ਖਾਣ ਵਿੱਚ ਵੀ, ਇਕੱਠੀ ਕਰਨ 'ਚ ਵੀ ਅਤੇ ਭੋਗਣ 'ਚ ਵੀ। ਇਹ ਦੁੱਖ ਦੀ ਬਿਰਧੀ ਇਸ ਪ੍ਰਕਾਰ ਦੁੱਖ ਹੀ ਦੁੱਖ ਵਧਾ ਲਿਆ ਹੈ।
ਨਾਨਕ ਬਿਖਮ ਸੁਹੇਲਾ ਤਰੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਬਿਖਮ ਇਹੋ ਜਿਹਾ ਕਠਿਨ ਮਾਇਆ ਦਾ ਮੋਹ, ਇਹਦੇ 'ਚ ਸੁਹੇਲਾ ਇਸ ਪ੍ਰਕਾਰ ਸੁਖੀ ਤਰ ਸਕੀਦਾ ਹੈ। ਸਮੁੰਦਰ ਦੀ ਨਿਆਂ ਇਹਦੇ 'ਚ ਪਾ ਕੇ ਲੋਕ ਜੀਵ ਗੋਤੇ ਖਾਂਦੇ ਰਹਿੰਦੇ ਹਨ।
ਜਾਂ ਆਵੈ ਗੁਰ ਸਰਣਾਈ।
ਜੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ ਆਵੇ ਤਾਂ ਭਾਈ ਕਠਿਨ ਸੰਸਾਰ ਤੋਂ ਇਸ ਪ੍ਰਕਾਰ ਸੁਖਾਲਾ ਗੁਰਾਂ ਦੇ ਨਾਮ ਰੂਪੀ ਜਹਾਜ਼ ਤੇ ਚੜ੍ਹ ਕੇ ਤਰ ਜਾਈਦਾ, ਜੇ ਗੁਰੂ ਸਾਹਿਬ ਦੀ ਸ਼ਰਨ ਆ ਜਾਵੇ।
ਮੇਰਾ ਠਾਕੁਰੂ ਠਾਕੁਰ ਨੀਕਾ,
ਇਹ ਭਾਈ ਮੇਰਾ ਠਾਕੁਰ, ਮੇਰਾ ਠਾਕੁਰ, ਮੇਰਾ ਉਹ ਸੁਆਮੀ, ਮੇਰਾ ਸੁਆਮੀ ਦੀਪਸ਼ਾਲ ਅਲੰਕਾਰ ਹੈ।
ਮੇਰਾ ਠਾਕੁਰੂ ਠਾਕੁਰ ਨੀਕਾ।
ਇਸੇ ਪ੍ਰਕਾਰ ਲੋਕਾਂ ਨੂੰ ਠਾਕੁਰ ਮੰਨੇ ਹੈ, ਤਾਹੂ ਨ ਠੋਕ ਬਧੇ ਔਰ ਠਾਕੁਰ। ਕਈਆਂ ਨੂੰ ਠਾਕੁਰ ਪੱਥਰ ਵਿਸ਼ਨੂੰ ਭਗਵਾਨ ਦੀ ਮੂਰਤੀ ਜਿਹੜੀ ਆ ਗੰਡਕਾ ਨਦੀ ਦਾ, ਉਸ ਨੂੰ ਛਾਤੀ ਦੇ ਨਾਲ ਬੰਨੀ ਰੱਖਦੇ ਹੈ, ਅਤੇ ਕਈ ਸ਼ਿਵਲਿੰਗ ਨੂੰ ਬੰਨੀ ਰੱਖਦੇ ਠਾਕੁਰ ਬਣਾ ਕੇ ਭੋਗ ਲਵਾਉਂਦੇ ਆ ਉਸ ਨੂੰ। ਇਸ ਪ੍ਰਕਾਰ ਠਾਕੁਰ ਪੱਥਰਾਂ ਦੇ ਮੰਨੇ ਆ ਕਈਆਂ ਨੇ। ਕਈਆਂ ਨੂੰ ਠਾਕੁਰ ਛਤਰੀਆਂ ਦੀ ਜਾਤੀ ਨੂੰ ਰਾਮ ਕ੍ਰਿਸ਼ਨ ਆਦਿ ਅਵਤਾਰ ਜਿਨ੍ਹਾਂ ਚ ਹੋਏ ਹੈ ਉਹਨਾਂ ਨੂੰ ਠਾਕੁਰ ਮੰਨਿਆ। ਇਸੇ ਪ੍ਰਕਾਰ ਜਿਸ ਵਕਤ ਮਰਹੱਟਿਆਂ ਦੇ ਇਲਾਕੇ ਜਾਈਏ, ਉਹ ਸਿੰਘਾਂ ਨੂੰ ਛਤਰੀ ਬੰਸ ਵਾਲੇ ਸਮਝ ਕੇ ਠਾਕੁਰ ਕਹਿੰਦੇ ਹੈ। ਕਿਉਂ ਠਾਕੁਰ ਦੁਨੀਆ ਦੇ ਬਹੁਤ ਸਾਰੇ ਹੈ, ਛਤਰੀ ਲੋਕਾਂ ਨੂੰ ਠਾਕੁਰ ਕਹਿੰਦੇ ਹੈ। ਜਿਹੜੇ ਪਿੰਡ ਦੇ ਮੁਖੀ ਹੁੰਦੇ ਉਹਨਾਂ ਦਾ ਨਾਮ ਵੀ ਠਾਕੁਰ ਮਰਹੱਟਿਆਂ ਨੇ ਰੱਖਿਆ ਹੋਇਆ ਹੈ। ਰੋਹ ਵਿਚਾਰ ਹਜ਼ੂਰ ਫਰਮਾਉਂਦੇ ਹਨ।
ਮੇਰਾ ਠਾਕੁਰੂ ਠਾਕੁਰ ਨੀਕਾ,
ਇਹ ਭਾਈ ਠਾਕੁਰੋ, ਜਿੰਨੇ ਠਾਕੁਰ ਮੰਨੇ ਹੈ ਨਾ ਲੋਕਾਂ ਨੇ, ਸੁਆਮੀ ਮੰਨੇ ਹੈ, ਠਾ ਨਾ ਇਸਤਰੀ ਦਾ, ਕੋ ਨਾ ਕਰਨ ਦਾ, ਰੋ ਨਾ ਲੈਤਾ ਦਾ, ਉਤਪਤੀ ਪਾਲਣਾ ਲੈਤਾ ਕਰਨ ਵਾਲੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕ ਜਿੰਨੇ ਮੇਰ ਸ਼ਿਰੋਮਣੀ ਮੰਨੇ ਹੈ, ਮੇਰਾ ਉਹ ਠਾਕੁਰ ਸੁਆਮੀ ਸਾਰਿਆਂ ਤੋਂ ਨੀਕਾ ਅੱਛਾ ਹੈ।
ਅਗਮ ਅਥਾਹਾ ਰਾਮ।
ਅਗੋਂ ਉਹ ਮਨ ਦੀ ਗਮਤਾ ਕਰਕੇ ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ੋ ਪਾਏ ਸਮਾਏ, ਕੋਟ ਵਿਸ਼ਨ ਕੀਨੇ ਅਵਤਾਰ, ਇਹਨਾਂ ਦੀ ਗਮਤਾ ਤੋਂ ਪਰੇ ਹੈ। ਅਥਾਹ ਰਾਮ ਹਾਥ ਨਹੀਂ ਪਾਇਆ ਜਾਂਦਾ। ਇਹ ਸਾਰੇ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਵਿੱਚ ਹੈ, ਉਹ ਤਿੰਨਾਂ ਗੁਣਾਂ ਤੋਂ ਅਤੀਤ ਹੈ, ਉਹਦਾ ਹਾਥ ਨਹੀਂ ਕਿਸੇ ਪ੍ਰਕਾਰ ਪਾਇਆ ਜਾਂਦਾ, ਜਾਣਿਆ ਨਹੀਂ ਜਾਂਦਾ। ਰਾਮ ਹੇ ਭਾਈ,
ਹਰ ਪੂਜੀ ਹਰ ਪੂਜੀ ਚਾਹੀ,
ਹਰ ਪੂੰਜੀ ਹਰ ਪੂੰਜੀ, ਹਰੇਕ ਪੂੰਜੀਆਂ ਹਰੇਕ ਪੂੰਜੀਆਂ ਚੋਂ ਹਰੀ ਦੇ ਭਾਈ ਪੂੰਜੀ, ਹਰੀ ਦੇ ਨਾਮ ਦੀ ਪੂੰਜੀ ਭਾਈ, ਹਰੀ ਦੇ ਨਾਮ ਨੂੰ ਪੂੰਜੀ ਪੂਜਦੇ ਹਾਂ ਤੇ ਹਰੀ ਦੇ ਨਾਮ ਦੀ ਪੂੰਜੀ ਗੁਰਾਂ ਦੇ ਪਾਸੋਂ ਉਦੇਸ਼ ਰੂਪ ਅਸੀਂ ਚਾਹੀਏ।
ਮੇਰੇ ਸਤਿਗੁਰ ਸਾਹਾ ਰਾਮ।
ਇਸ ਦਾਤ ਦੇ ਦੇਣ ਵਾਲੇ ਮੇਰੇ ਸਤਿਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਸ਼ਾਹ ਹਨ ਵੱਡੇ ਦੇਣ ਵਾਲੇ ਦਾਤ ਹੈ ਪਿਆਰੇ।
ਹਰ ਪੂਜੀ ਚਾਹੀ ਨਾਮ ਵਿਸਾਹੀ,
ਅਸੀਂ ਮਹਾਰਾਜ ਸਾਹਿਬ ਦੀ ਹਰੀ ਦੀ ਪ੍ਰਾਪਤੀ ਦੀ ਸਰਧਾ ਰੂਪੀ ਪੂੰਜੀ ਚਾਹੀ ਹੈ ਤੇ ਨਾਮ ਨੂੰ ਵਸਾਹੀ ਗੁਰਾਂ ਦੇ ਪਾਸੋਂ ਤਨ ਮਨ ਧਨ ਦੇ ਕੇ ਖਰੀਦਣਾ ਕੀਤਾ ਹੈ।
ਗੁਣ ਗਾਵੈ ਗੁਣ ਭਾਵੈ।
ਅਸੀਂ ਸੱਚੇ ਪਾਤਸ਼ਾਹ ਦੇ ਗੁਣਾਂ ਨੂੰ ਰਸਨਾ ਕਰਕੇ ਰਾਗ 'ਚ ਪਾ ਕੇ ਗਾਉਂਦੇ ਹਾਂ ਤੇ ਗੁਣਾਂ ਨੂੰ ਰੂਹ 'ਚ ਧਾਰਨ ਕਰਦੇ ਹਾਂ। ਗੁਣ ਹੀ ਸਰਵਣ ਕਰਨੇ ਤੇ ਗਾਉਣੇ ਪਰਮੇਸ਼ਰ ਦੇ ਗਿਆਨ ਆਦਿ ਗੁਣ ਪਾਉਂਦੇ ਹਨ।
ਨੀਂਦ ਭੂਖ ਸਭ ਪਰਹਰ ਤਿਆਗੀ,
ਜਿਹੜੀ ਨੀਂਦ ਸੀ ਤੇ ਭੁੱਖ ਸੀ, ਇਹ ਦੋਵੇਂ ਸਾਰੀਆਂ ਨੀਂਦ ਵੀ ਤਿਆਗਤੀ ਤੇ ਭੁੱਖ ਵੀ ਪਰਹਰਨ ਕਰਤੀ, ਦੂਰ ਹੋ ਗਈ।
ਸੁੰਨੇ ਸੁੰਨ ਸਮਾਵੈ,
ਨੀਂਦ ਜਿਹੜੀ ਵਿਦਿਆ ਦੀ ਨੀਂਦ ਸੀ, ਪਰਮਾਤਮਾ ਦੀ ਨੀਂਦ ਸੀ, ਪਦਾਰਥ ਨੂੰ ਪਾ ਕੇ ਪਰਮਾਦੀ ਹੋ ਜਾਣਾ। ਭੁੱਖ ਸੀ ਜਿਹੜੀ ਪਦਾਰਥਾਂ ਦੀ ਆਸਾ ਦੀ, ਇਹ ਸਾਰੀ ਪਰਮੇਸ਼ਰ ਤੋਂ ਪਰਹਰ ਦੂਰ ਕਰਨ ਵਾਲੀ ਸੀ, ਕਿਉਂ ਜਾਣ ਕੇ ਤਿਆਗ ਦਿੱਤੀ। ਅਸੀਂ ਨੀਂਦ ਛੱਡਤੀ ਹੈ, ਅਵਿਦਿਆ ਛੱਡਤੀ ਸੀ, ਭੂਖ ਆਸਾ ਛੱਡਤੀ ਹੈ, ਇਹ ਤਿਆਗ ਦਾ ਵੀ ਤਿਆਗ ਕਰਤਾ, ਪਰਹਰਨ ਕੀਤੀਆਂ, ਇਹ ਵੀ ਨਹੀਂ ਗਿਣਾਉਂਦੇ, ਨਹੀਂ ਛੱਡੀਆਂ, ਇਸ ਦੇ ਵੀ ਤਿਆਗ ਦਾ ਵੀ ਤਿਆਗ ਕਰਤਾ ਹੈ। ਨੀਂਦ ਪਰਹਰ ਅਤੇ ਭੂਖ ਤਿਆਗੀ।
ਸੁੰਨੇ ਸੁੰਨ
ਹਾਂਜੀ,
ਸੁੰਨੇ ਸੁੰਨ ਸਮਾਵੈ।
ਸੁਣ ਜੋ ਫੁਰ ਪਰਮੇਸ਼ਰ ਬ੍ਰਹਮ ਹੈ, ਉਸ ਵਿੱਚ ਮਨ ਸਾਰਿਆਂ ਫੁਰਨਿਆਂ ਤੋਂ ਰਹਿਤ ਹੋ ਕੇ ਸਮਾਵੈ ਭੇਦ ਹੋ ਗਿਆ ਹੈ।
ਵਣਜਾਰੇ ਇਕ ਭਾਤੀ ਆਵੈ,
ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸ ਇੱਕ ਤਰ੍ਹਾਂ ਦੇ ਵਣਜਾਰੇ ਆਉਂਦੇ ਹੈ, ਦੁਨੀਆ ਦੇ ਵਣਜਾਰੇ ਜਿਵੇਂ ਬਹੁਤ ਤਰ੍ਹਾਂ ਦੇ ਹਨ, ਇੱਕ ਤਰ੍ਹਾਂ ਦੇ ਜਗਿਆਸੂ ਵਣਜਾਰੇ ਆਉਂਦੇ ਹੈ। ਭਾਂਤ ਨਾਮ ਹੈ ਪ੍ਰਕਾਸ਼ ਰੂਪ ਦਾ, ਪਰ ਅਸਲੀ ਭਾਂਤੀ ਤ੍ਰੇਤਾ ਰੂਪ ਜੋ ਬ੍ਰਹਮ ਹੈ ਨਾ, ਉਸ ਇੱਕ ਦੀ ਪ੍ਰਾਪਤੀ ਵਾਲੇ ਵਣਜਾਰੇ ਆਉਂਦੇ ਹੈ। ਇਹ ਦੁਨੀਆ ਦੇ ਸਕਾਮੀ ਪੁਰਸ਼ ਦੁਨੀਆ ਦੀਆਂ ਕਾਮਨਾ 'ਚ ਹੀ ਫਸੇ ਰਹਿੰਦੇ ਹੈ। ਗੁਰੂ ਸਾਹਿਬ ਉੱਤਮ ਅਧਿਕਾਰੀਆਂ ਨੂੰ ਉਪਦੇਸ਼ ਅੰਮ੍ਰਿਤ ਨਾਮ ਦਾ ਦੇ ਕੇ ਇਸ ਪ੍ਰਕਾਰ ਇੱਕ ਭਾਂਤੀ ਪ੍ਰਕਾਸ਼ ਰੂਪ ਦੀ ਪ੍ਰਤੀਤੀ ਕਰਨ ਵਾਸਤੇ ਵਣਜਾਰੇ ਉੱਤਮ ਅਧਿਕਾਰੀ ਮਹਾਰਾਜ ਦੇ ਪਾਸ ਆਉਂਦੇ ਹਨ, ਇੱਕ ਤਰ੍ਹਾਂ ਦੇ ਕੇਵਲ ਮੋਖ ਦੇ ਅਧਿਕਾਰੀ।
ਲਾਹਾ ਹਰ ਨਾਮ ਲੈ ਜਾਹੇ।
ਉਹ ਸਤਿਗੁਰਾਂ ਦੇ ਪਾਸੋਂ ਪਰਮੇਸ਼ਰ ਦੇ ਨਾਮ ਦਾ ਲਾਹਾ ਲੈ ਕੇ ਜਾਂਦੇ ਹਨ ਪਰਲੋਕ ਨੂੰ, ਆਪਣੇ ਤੁਰਿਆ ਪਰ ਸਥਿਤ ਹੁੰਦੇ ਹਨ।
ਨਾਨਕ ਮਨ ਤਨ ਅਰਪ ਗੁਰ ਆਗੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਜੇ ਤੂੰ ਵੀ ਉਸ ਆਨੰਦ ਨੂੰ ਪਾਉਣਾ ਚਾਹੁੰਦਾ ਹੈ ਤਾਂ ਆਪਣੇ ਮਨ ਦੀ ਮੱਤ ਛੱਡ ਤੇ ਤਨ ਨੂੰ ਸੇਵਾ ਵਿੱਚ ਅਰਪਣਾ ਕਰ, ਗੁਰਾਂ ਦੀ ਆਗਿਆ 'ਚ ਮਨ ਨੂੰ ਲਾ, ਤਨ ਨੂੰ ਵੀ ਸੇਵਾ 'ਚ ਅਰਪ।
ਜਿਸ ਪ੍ਰਾਪਤ ਸੋ ਪਾਏ।
ਜਿਸ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਾਪਤ ਹੁੰਦੇ ਹੈ, ਉਹ ਮਹਾਰਾਜ ਦੇ ਪਾਸੋਂ ਇਹ ਪਰਮ ਪਦ ਦੇ ਸਰੂਪ ਦੀ ਪ੍ਰਾਪਤੀ ਨੂੰ ਪਾਉਂਦੇ ਹੈ।
ਰਤਨ ਰਤਨ ਪਦਾਰਥ,
ਹੇ ਭਾਈ, ਰਤਨ ਪਦਾਰਥ, ਰਤਨ ਪਦਾਰਥ ਜਿਵੇਂ ਦੀਪਸਾ ਅਲੰਕਾਰ ਦੁਆਰਾ ਕਹਿੰਦੇ ਹੈ, ਇਵੇਂ ਰਤਨਾਂ ਵਿੱਚੋਂ 14 ਰਤਨ ਬਣੇ, ਸ੍ਰੀ ਮਨ ਰੰਭਾ ਵਾਰਨੀ ਧਨਸ ਧਨੰਤਰ ਵਾਜ ਸੰਕਲਪ ਸੰਖ ਅਮੀਨ ਰਾਜ। 14 ਰਤਨਾਂ ਚੋਂ ਇਹਨਾਂ ਰਤਨਾਂ ਚੋਂ ਰਤਨ ਪਦਾਰਥ ਗੁਰਾਂ ਦੇ ਪਾਸ ਵਿਰਾਗ ਰੂਪੀ ਰਤਨ, ਵਿਵੇਕ ਰੂਪੀ ਰਤਨ ਅਤੇ ਮੋਖ ਇੱਛਾ ਰੂਪੀ ਰਤਨ, ਖੜ ਸੰਮਤੀ ਰੂਪ ਰਤਨ, ਸਰਵਣ ਗਿਆਨ ਰੂਪੀ ਰਤਨ, ਮੰਨਣ ਗਿਆਨ ਨਿਧਿਆਸਨ ਤੱਤਵਾਂ ਦਾ ਸੋਧਨ ਰੂਪ ਰਤਨ ਹੈ। ਇਹ ਸਾਰਿਆਂ ਰਤਨਾਂ ਚੋਂ ਗੁਰੂ ਸਾਹਿਬ ਦੇ ਸ਼ਬਦ ਰੂਪੀ ਇਹ ਰਤਨਾਂ ਗੁਰ ਕਾ ਸ਼ਬਦ ਰਤਨ ਹੀਰੇ ਜਿਤ ਜਿਹੜਾ ਇਹ ਪਦਾਰਥ ਹਨ। ਪਦਾਰਥ ਦੁਨੀਆ 'ਚ ਗਿਆਨ ਪਦਾਰਥ, ਨਾਮ ਪਦਾਰਥ, ਮੁਕਤ ਪਦਾਰਥ, ਪ੍ਰੇਮ ਪਦਾਰਥ, ਇਹ ਗੁਰਾਂ ਦੇ ਸ਼ਬਦ ਰੂਪੀ ਰਤਨਾਂ 'ਚੋਂ ਰਤਨ ਪਦਾਰਥ ਹੈ।
ਬਹੁ ਸਾਗਰ ਭਰਿਆ RAM।
ਸਤਿਗੁਰੂ ਸਾਹਿਬ ਜੀ ਜਿਵੇਂ ਸਮੁੰਦਰ ਰਤਨਾਂ ਦੇ ਨਾਲ 14 ਨਾਲ ਭਰਿਆ ਸੀ, ਇੱਥੇ ਬਹੁਤ ਸਾਰਾ ਇਹ ਸਾਗਰ ਸਤਿਗੁਰਾਂ ਦਾ ਹਿਰਦਾ ਰਤਨ ਗਿਆਨ ਆਦਿ ਗੁਣਾਂ ਦੇ ਨਾਲ ਲਵਾ ਲਵ ਭਰਿਆ ਹੋਇਆ ਰਾਮ। ਹੇ ਭਾਈ,
ਬਾਣੀ Gurbani ਲਾਗੇ,
ਕੋਈ ਵੇਦ ਬਾਣੀ ਹੈ, ਕੋਈ ਕੁਰਾਨ ਬਾਣੀ ਹੈ, ਕੋਈ ਸ਼ਾਸਤਰ ਬਾਣੀ ਹੈ, ਕੋਈ ਸਿਮਰਤੀ ਬਾਣੀ ਹੈ ਅਤੇ ਇਸ ਪ੍ਰਕਾਰ ਦੀਆਂ ਜਿਹੜੀਆਂ ਬਾਣੀਆਂ ਹਨ, ਤ੍ਰਿਗੁਣ ਵਿਸ਼ਿਆ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦਾ ਹੈ। ਇਹਨਾਂ ਬਾਣੀਆਂ ਚ ਜਿਹੜੇ Gurbani ਦੇ ਨਾਲ ਲੱਗੇ ਹੈ ਭਾਈ, ਉਹਨਾਂ ਦੇ ਹੱਥ ਅੰਤःਕਰਨ ਰੂਪੀ ਹੱਥ ਚੜਿਆ ਸੁਖਿਆਤ ਹੋਇਆ ਹੈ, ਇਹ ਆਨੰਦ ਪ੍ਰਾਪਤ ਹੋਇਆ ਹੈ।
ਤਿੰਨ ਹੱਥ ਚੜਿਆ RAM। Gurbani ਲਾਗੇ ਤਿੰਨ ਹੱਥ ਚੜਿਆ,
ਜਿਹੜੇ ਸਤਿਗੁਰੂ ਦੇ ਅੰਮ੍ਰਿਤ ਰੂਪ ਬਚਨਾਂ ਵਿੱਚ ਲੱਗੇ ਹੈ, ਉਹਨਾਂ ਦੇ ਹੱਥਾਂ ਅੰਤःਕਰਨ ਸੁਖਿਆਤ ਰੂਪ ਚੜਿਆ ਪ੍ਰਾਪਤ ਹੋਇਆ ਹੈ।
ਨਿਰਮੂਲਕ ਰਤਨ ਅਪਾਰਾ।
ਇਹ ਕਿਤੋਂ ਮੁੱਲ ਨਹੀਂ ਮਿਲਦਾ, ਲੱਖ ਕਰੋੜੀ ਮਿਲੇ ਨਾ ਕੇ। ਕਬੀਰ ਸਾਹਿਬ ਦੇ ਕੋਲੇ ਕੋਈ ਮੋਹਰਾਂ ਦੀ ਥਾਲੀ ਲੈ ਕੇ ਰਾਜਾ ਆਇਆ ਸੀ ਕਿ ਮਹਾਰਾਜ ਮੈਨੂੰ ਨਾਮ ਦੇ ਦਿਓ। ਸਾਹਿਬ ਕਬੀਰ ਲਾਲਚੀ ਹੁੰਦੇ ਤਾਂ ਲੈ ਲੈਂਦੇ। ਕਹਿਣ ਲੱਗੇ, ਭਾਈ ਕੰਚਨ ਸਿਉ ਪਾਈਐ ਨਹੀਂ ਤੋਲ, ਇਹ ਸੋਨੇ ਦੇ ਵੱਟੇ, ਮੋਹਰਾਂ ਦੇ ਵੱਟੇ ਨਹੀਂ, ਇਹ ਪਰਮੇਸ਼ਰ ਦਾ ਨਾਮ ਮਿਲਦਾ। ਕਿਉਂ ਮਹਾਰਾਜ ਕਹਿੰਦੇ ਹੈ
Gurbani ਲਾਗੇ ਤਿਨ ਹੱਥ ਚੜਿਆ, ਨਿਰਮੋਲਕ ਰਤਨ ਅਪਾਰਾ।
ਇਹ ਨਿਰਮੋਲ ਕਹਿ ਕਿਤੋਂ ਮੁੱਲ ਨਹੀਂ ਮਿਲਦਾ, ਲੱਖਾਂ ਕਰੋੜਾਂ ਦੇ ਵੱਟੇ। ਇਹ ਰਤਨ ਰਤਨ ਪਾਰਾ ਪਾਰਾਵਾਰ ਤੋਂ ਰਹਿਤ ਹੈ। ਗੁਰੂ ਸਾਹਿਬ ਦਾ ਸ਼ਬਦ ਰਤਨ ਜੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਕਰਨ ਵਾਲਾ ਹੈ।
ਹਰ ਹਰ ਨਾਮ ਅਤੋਲਕ ਪਾਇਆ,
ਅਤੋਲਕ ਤੋਲਣ ਤੋਂ ਰਹਿਤ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਪਾਇਆ ਹੈ। ਅਤੇ ਅਮੋਲਕ ਵੀ ਪਾਠ ਹੁੰਦਾ ਪੋਥੀਆਂ ਚ, ਅਮੋਲਕ ਹੈ ਕਿਸੇ ਚ ਪਠੰਤਰ ਹੈ। ਅਮੋਲਕ ਸੁੱਧ ਸੀ ਭਾਈ, ਅਤੋਲਕ ਕਹਿੰਦੇ ਪਠੰਤਰ ਹੈ।
ਹਰ ਹਰ ਨਾਮ ਅਮੋਲਕ ਪਾਇਆ।
ਅਮੋਲਕ ਜੋ ਮੁੱਲ ਨਹੀਂ ਕਿਤੋਂ ਮਿਲਦਾ ਤੇ ਤੋਲਣ ਤੋਂ ਰਹਿਤ ਉਹ ਪਰਮੇਸ਼ਰ ਨਾਮ ਬੁੱਧੀ ਰੂਪੀ ਤਰਾਜੂ ਨਾਲ ਸ਼ਾਸਤਰ ਪ੍ਰਮਾਣ ਦੀ ਬੱਟੇ ਨਾਲ ਤੋਲਿਆ ਨਹੀਂ ਜਾਂਦਾ, ਉਹ ਪ੍ਰਾਪਤ ਕੀਤਾ ਹੈ।
ਤੇਰੀ ਭਗਤ ਭਰੇ ਭੰਡਾਰਾ,
ਫਿਰ ਮਹਾਰਾਜ ਆਪਦੀ ਭਗਤੀ ਦੇ ਭੰਡਾਰੇ ਸੰਤਾਂ ਦੇ ਹਿਰਦੇ ਭਰੇ ਲਵਾ ਲਵਾ।
ਸਮੁੰਦ ਵਿਰੋਲ ਸਰੀਰ ਹਮ ਦੇਖਿਆ।
ਸਮੁੰਦਰ ਨੂੰ ਜਦੋਂ ਰਿੜਕਿਆ, ਰਿੜਕ ਕੇ 14 ਦਿਨ ਕੱਢੇ ਸਨ, ਇਹਨੇ ਸਰੀਰ ਨੂੰ ਬਰੋਲ ਕੇ ਅਸੀਂ ਵੇਖਣਾ ਕੀਤਾ। ਸੰਸਾਰ ਰੂਪੀ ਸਮੁੰਦਰ ਨੂੰ ਬਰੋਲ ਰਿੜਕਿਆ, ਉਹਦੇ ਤੋਂ ਪਤਾ ਲੱਗਾ ਕਿ ਮਨੁੱਖਾ ਜਨਮ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ ਜੋ ਸਾਧਨ ਹੈ। ਬਾਕੀ ਜਿਹੜੀਆਂ ਜੂਨਾਂ ਉਹ ਤਾਂ ਆਪੋ ਆਪਣੇ ਕਰਮਾਂ ਧਰਮਾਂ ਦੇ ਦੰਡ ਨੂੰ ਜਾਂ ਸੁੱਖ ਨੂੰ ਭੋਗਦੇ ਹਨਗੇ। ਸੋ ਇਸ ਸੰਸਾਰ ਰੂਪੀ ਸਮੁੰਦਰ ਨੂੰ ਬਰੋਲ ਕਰਕੇ ਸਰੀਰ ਦੇ ਤਾਈਂ ਅਸੀਂ ਖੋਜਣਾ ਕੀਤਾ, ਦੇਖਿਆ।
ਇਕ ਵਸਤ ਅਨੂਪ ਦਿਖਾਈ,
ਜਾਂ ਵੇਦ ਰੂਪੀ ਸਮੁੰਦਰ ਨੂੰ ਜਦੋਂ ਬਰੋਲਿਆ ਰਿੜਕਿਆ, ਵੇਦ ਦੇ ਅੰਦਰ ਦੱਸਿਆ ਕਿ ਮਨੁੱਖਾ ਜਨਮ ਹੀ ਸੰਸਾਰ ਦੇ ਪਾਰ ਕਰਨ ਵਾਲਾ ਹੈ। ਸਤਿਗੁਰੂ ਗ੍ਰੰਥ ਸਾਹਿਬ ਜੀ ਰੂਪੀ ਸਮੁੰਦਰ ਨੂੰ ਬਰੋਲ ਕੇ ਜੋ ਦੇਖਿਆ, ਹਜ਼ੂਰ ਨੇ ਕਿਹਾ ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਇਹ ਗੋਬਿੰਦ ਦੇ ਮਿਲਣ ਦੀ ਬਾਰੀ ਹੈ ਤੇਰੀ। ਇਸ ਪ੍ਰਕਾਰ ਹਿਰਦੇ ਰੂਪੀ ਸਮੁੰਦਰ ਨੂੰ ਜਦੋਂ ਸਰੀਰ ਦੇ ਵਿੱਚ ਬਰੋਲ ਕੇ ਦੇਖਣਾ ਕੀਤਾ ਖੋਜ ਕਰਕੇ,
ਇਕ ਵਸਤ ਅਨੂਪ ਦਿਖਾਈ।
ਇੱਕ ਸਤਿਗੁਰੂ ਸਾਹਿਬ ਜੀ ਨੂੰ ਉਪਮਾ ਤੋਂ ਰਹਿਤ ਵਸਤੂ ਵਾਹਿਗੁਰੂ ਦੀ ਭਗਤੀ ਪ੍ਰਗਟ ਕਰਕੇ ਵਿਖਾ ਦਿੱਤੀ। ਇੱਕ ਵਸਤੂ ਰੂਪ ਉਪਮਾ ਤੋਂ ਰਹਿਤ ਚੇਤਨਤਾ ਜੋ ਪਰਮੇਸ਼ਰ ਦੀ ਸੱਚ ਆਨੰਦ ਰੂਪ ਸੁਖਿਆਤਤਾ ਵਾਲਾ ਗਿਆਨ ਹੈ, ਇਹ ਉਪਮਾ ਤੋਂ ਰਹਿਤ ਚੇਤਨਤਾ ਰੂਪੀ ਵਸਤੂ ਮਾਰਨ ਪ੍ਰਗਟ ਕਰਕੇ ਦਿਖਾ ਦਿੱਤੀ ਹੈ। ਇਸ ਕਰਕੇ ਜਿਨ੍ਹਾਂ ਸਤਿਗੁਰਾਂ ਨੇ ਇਹ ਅਮੋਲਕ ਵਸਤੂ ਵਿਖਾਤੀ ਹੈ ਬ੍ਰਹਮ ਵਿਦਿਆ ਦੁਆਰਾ,
ਗੁਰ ਗੋਬਿੰਦ ਗੋਬਿੰਦ ਗੁਰੂ ਹੈ,
ਉਹ Guru_Nanak_Dev ਸਾਹਿਬ ਗੋਬਿੰਦ ਅਕਾਲ ਪੁਰਖ ਆਪ ਹੈ। ਇਹ ਗੋਬਿੰਦ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਰੂਪ ਆਪ ਹਨ।
ਨਾਨਕ ਭੇਦ ਨਾ ਭਾਈ।
ਫਰਕ ਨਹੀਂ ਭਾਈ ਕੋਈ ਜੋਤ ਹੈ। ਗੁਰੂ ਨਾਨਕ ਮਿਲਿਆ ਪਾਰ ਤੇ ਚਰਨਾਂ ਕੋ ਬਲਿਹਾਰਾ, ਵੱਖੋ ਵੱਖਰੇ ਨਹੀਂ ਹਨਗੇ। ਗੁਰੂ ਗੋਬਿੰਦ ਜੀ ਦੀ ਬਿੰਦ ਰੱਖਿਆ ਕਰਨ ਵਾਲੇ ਆਪ ਈਸ਼ਵਰ ਰੂਪ ਹਨ। ਗੋਬਿੰਦ ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ, ਉਹ ਗੁਰੂ ਨਾਨਕ ਰੂਪ ਆਪ ਹੈ।
ਨਾਨਕ ਭੇਦ ਨਾ ਭਾਈ।
ਕੋਈ ਫਰਕ ਨਹੀਂ ਭਾਈ ਵੇਖਿਆ। ਇਹਨੇ ਸੰਸਾਰ ਰੂਪੀ ਸਮੁੰਦਰ 'ਚ ਵੇਖ ਕੇ ਤੇ ਸਰੀਰਾਂ ਵਿੱਚ ਵੀ ਵੇਖ ਕੇ ਅਸੀਂ ਵੇਖਿਆ ਹੈ, ਉਪਮਾ ਤੋਂ ਰਹਿਤ ਵਸਤੂ ਜਿਹੜੀ ਚੇਤਨਤਾ ਜੀਵ ਦੀ ਏਕਤਾ ਵਾਲੀ, ਇਹ ਉਪਮਾ ਤੋਂ ਰਹਿਤ ਵਸਤੂ ਗੁਰੂ ਸਾਹਿਬ ਨੇ ਦਿਖਾਤੀ ਹੈ। ਇਸ ਕਰਕੇ ਗੁਰੂ ਸਾਹਿਬ ਅਕਾਲ ਪੁਰਖ ਰੂਪ ਹੈ, ਅਕਾਲ ਪੁਰਖ ਗੁਰੂ ਨਾਨਕ ਰੂਪ ਹੈ। ਇਸ ਗੱਲ ਚੌਥੇ ਪਾਤਸ਼ਾਹ ਕਹਿੰਦੇ, ਹੇ ਭਰਾਵੋ, ਕੋਈ ਫਰਕ ਨਹੀਂ ਹੈ।